ਲਓ ਜੀ, ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਚੇਤਾਵਨੀ ਜਾਰੀ ਕਰ ਦਿੱਤੀ ਤੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਬਾਹਰ ਨਿਕਲਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਧਿਆਨ ਨਾਲ ਵੇਖ ਲਿਓ। ਪੰਜਾਬ ਦੇ ਵਿੱਚ ਅੱਜ ਕਈ ਜ਼ਿਲ੍ਹਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ ਤੇ ਕਈ ਥਾਵਾਂ ਤੇ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ। ਕਿਸੇ ਨੂੰ ਲੈ ਕੇ ਅੱਜ ਪੰਜਾਬ ਦੀ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਮੌਸਮ ਵਿਭਾਗ ਦੀ ਮੁਖੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਦੱਸਿਆ ਕਿ ਆਉਂਦੇ ਦਿਨਾਂ ਦੇ ਵਿੱਚ ਠੰਡ ਹੋਰ ਵਧੇਗੀ ਅਤੇ ਸੀਤ ਲਹਿਰ ਚੱਲਣ ਦੀ ਸੰਭਾਵਨਾ। ਇਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਆਉਂਦੇ ਦਿਨਾਂ ਦੇ ਲਈ ਵੀ ਯੈਲੋ ਅਲਰਟ ਜਾਰੀ ਕੀਤਾ ਗਿਆ।
ਜੀ, ਜੇ ਅਸੀਂ ਕਰੰਟ ਕੰਡੀਸ਼ਨ ਦੇਖੀਏ ਤਾਂ WD system ਦੀ ਡਿਵੈਲਪਮੈਂਟ ਹੋਈ ਹੈ, ਸੋ ਉਹਦਾ ਅਸਰ ਅੱਜ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਇਹਦੇ ਨਾਲ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਵੀ ਜਿਹੜਾ ਰਾਈਜ਼ ਆਬਜ਼ਰਵ ਕੀਤਾ ਗਿਆ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 19.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.3 ਡਿਗਰੀ ਸੈਂਟੀਗ੍ਰੇਡ ਉੱਪਰ ਹੈ। So near normal day time temperature record ਕੀਤਾ ਗਿਆ। ਔਰ ਅੱਜ ਦਾ ਮਿਨੀਮਮ ਟੈਂਪਰੇਚਰ, ਕਿਉਂਕਿ ਕਲਾਊਡੀ ਕੰਡੀਸ਼ਨਸ ਬਣੀਆਂ ਤੇ ਉਹਦੇ ਕਰਕੇ ਮਿਨੀਮਮ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤਾ ਗਿਆ। ਸੋ ਅੱਜ ਦਾ night time temperature 10.8 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਕਿਉਂਕਿ WD system ਦੀ ਡਿਵੈਲਪਮੈਂਟ ਹੋਈ ਹੈ, ਸੋ ਉਹਦਾ ਅਸਰ ਅੱਜ ਸਾਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਸੋ ਇਹਦੇ ਕਰਕੇ ਪੰਜਾਬ ਦੇ ਵਿੱਚ ਅੱਜ ਕਾਫੀ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਜਿਹੜੀ ਗਰਜ ਚਮਕ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਪਰ ਕੱਲ੍ਹ ਤੋਂ ਕੰਡੀਸ਼ਨਸ ਕਲੀਅਰ ਹੋ ਜਾਣਗੀਆਂ। ਕੱਲ੍ਹ ਨੂੰ ਸਿਰਫ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਹੋਰ ਕਿਸੇ ਹਿੱਸੇ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਨਹੀਂ ਹੈ। ਔਰ ਕੱਲ੍ਹ ਤੋਂ ਜਿਹੜੀਆਂ ਕੋਲਡ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਇੱਕ ਵਾਰੀ ਫਿਰ ਤੋਂ ਬਣ ਸਕਦੀਆਂ ਨੇ।
ਮੈਮ, ਅੱਜ ਕੋਈ ਅਲਰਟ ਵਗੈਰਾ ਵੀ ਜਾਰੀ ਕੀਤਾ ਹੈ?
ਬਿਲਕੁਲ ਜੀ, ਅੱਜ ਯੈਲੋ ਅਲਰਟ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟਸ ਵਾਸਤੇ ਜਾਰੀ ਕੀਤਾ ਗਿਆ। ਸਪੈਸ਼ਲੀ ਜਿਹੜੇ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਨੇ, ਉਹਨਾਂ ਦੇ ਵਿੱਚ ਕੁਝ ਥਾਵਾਂ ਤੇ ਜਿਹੜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਜਾਂ ਗਰਜ ਚਮਕ ਹੋ ਸਕਦੀ ਹੈ ਜਾਂ ਤੇਜ਼ ਹਵਾ ਹੋ ਸਕਦੀ ਹੈ ਔਰ ਸਾਊਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਕੋਲਡ ਵੇਵ ਹੋ ਸਕਦੀ ਹੈ। ਸੋ ਸਾਰੇ ਡਿਸਟ੍ਰਿਕਟਸ ਵਾਸਤੇ ਹੀ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਸਾਊਥ ਵੈਸਟਰਨ ਔਰ ਕੁਝ ਨਰਦਰਨ, ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਿਹੜਾ ਕੋਲਡ ਵੇਵ ਕੰਡੀਸ਼ਨਸ ਵਾਸਤੇ ਕੀਤਾ ਗਿਆ।
ਤੇ ਮੈਮ, ਕਿੰਨੇ ਐਮਐਮ ਹੁਣ ਤੱਕ ਬਾਰਿਸ਼ ਹੋ ਚੁੱਕੀ ਹੈ ਜਨਵਰੀ ਮਹੀਨੇ ਦੀ ਜੇਕਰ ਗੱਲ ਕੀਤੀ ਜਾਵੇ ਤੇ ਐਵਰੇਜ ਕਿੰਨੇ?
ਜੀ, ਜਨਵਰੀ ਮਹੀਨੇ ਦੀ ਹੁਣ ਤੱਕ ਦੀ ਬਾਰਿਸ਼ ਜਿਹੜੀ ਲਗਭਗ 50 ਮਿਲੀਮੀਟਰ ਹੋ ਚੁੱਕੀ ਹੈ ਔਰ ਨਾਰਮਲ ਬਾਰਿਸ਼ ਜਿਹੜੀ ਜਨਵਰੀ ਮਹੀਨੇ ਦੀ 28.3 ਮਿਲੀਮੀਟਰ ਹੈ।
ਮੈਮ, ਕਹਿ ਸਕਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਉਹ ਠੰਡ ਵੱਧ ਸਕਦੀ ਹੈ ਹੋਰ ਜਾਂ ਟੈਂਪਰੇਚਰ ਡਾਊਨ ਹੋ ਸਕਦੇ ਨੇ?
ਬਿਲਕੁਲ ਜੀ, ਕਿਉਂਕਿ ਕੱਲ੍ਹ ਤੋਂ ਕੰਡੀਸ਼ਨਸ ਕਲੀਅਰ ਹੋ ਜਾਣਗੀਆਂ ਤੇ ਇੱਕ ਵਾਰੀ ਫੇਰ ਜਿਹੜਾ ਥੋੜ੍ਹੀਆਂ ਕੋਲਡ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ ਔਰ ਇਹਦੇ ਵਾਸਤੇ IMD ਵੱਲੋਂ ਸਾਊਥ ਵੈਸਟਰਨ, ਕੁਝ ਨਰਦਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਮੈਮ,
ਕਿਸਾਨਾਂ ਲਈ ਕਿਵੇਂ ਦਾ ਜੀ ਮੌਸਮ?
ਜੀ, ਫਾਰਮਰਸ ਵਾਸਤੇ ਕਿਉਂਕਿ ਹੁਣ ਟੈਂਪਰੇਚਰ ਨੀਅਰ ਨਾਰਮਲ ਹੀ ਐਕਸਪੈਕਟਡ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਲੀਅਰ ਰਹਿਣ ਦੀ ਸੰਭਾਵਨਾ ਹੈ, ਸੋ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਵੈਦਰ ਕੰਡੀਸ਼ਨਸ ਨੇ, ਸੋ ਜਿਹੜੇ ਆਮ ਫਾਰਮ ਆਪਰੇਸ਼ਨਸ ਉਹ ਕੰਟੀਨਿਊ ਕਰ ਸਕਦੇ ਨੇ।
ਕੋਈ ਫੋਗ ਵਗੈਰਾ ਦੀ ਤਾਂ ਨਹੀਂ ਜੀ ਭਵਿੱਖਬਾਣੀ ਆਉਣ ਵਾਲੇ ਦਿਨਾਂ 'ਚ, ਜਾਂ ਮੌਸਮ ਕਲੀਅਰ ਰਹੇਗਾ, ਸਨਸ਼ਾਈਨ ਰਹੇਗੀ ਜਾਂ ਕਿੱਦਾਂ?
ਜੀ, ਕੋਲਡ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਬਣ ਸਕਦੀਆਂ ਨੇ, ਸੋ ਫੌਗ ਵੀ ਹੋ ਸਕਦੀ ਹੈ, ਸੋ ਯੈਲੋ ਅਲਰਟ ਇਹਦੇ ਵਾਸਤੇ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ।
ਫੋਗ ਕਿਤੇ ਕਿਤੇ।
ਖੈਰ, ਦੱਸ ਦਈਏ ਕਿ ਲਗਾਤਾਰ ਪਹਾੜਾਂ ਦੇ ਵਿੱਚ ਬਰਫ਼ ਪੈ ਰਹੀ ਹੈ, ਜਿਸ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਇਸ ਦਾ ਲਗਾਤਾਰ ਅਸਰ ਵੇਖਣ ਨੂੰ ਮਿਲ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।